ਦੇ ਭੇਜੇ ਹੋਏ ਸਿਪਾਹੀ ਤੇ ਹੈ ਹੀ ਸਨ। ਨੇੜੇ ਨੇੜੇ ਦੇ 22 ਧਾਰ ਦੇ ਸਾਰੇ ਰਾਜੇ ਉਹ ਵੀ ਨਾਲ ਲੱਗੇ ਹੋਏ ਐ, ਲੁਟੇਰੇ ਨਾਲ ਲੱਗੇ ਹੋਏ ਐ। ਜਦੋਂ ਪਤਾ ਹੁੰਦਾ ਨਾ ਵੀ ਇਹੋ ਜਿਹਾ ਮੌਕਾ, ਫਿਰ ਰਲ ਜਾਂਦੀ ਦੁਨੀਆ। ਬੜੇ ਲੁਟੇਰੇ, ਗਲਤ ਬੰਦੇ ਜਿੰਨੇ, ਉਹ ਸਭ ਨਾਲ ਤੁਰ ਪਏ ਸੀ। ਬੜੀ ਵੱਡੀ ਲੱਖਾਂ ਦੀ ਗਿਣਤੀ ਸੀ। ਕਹਿੰਦੇ ਸਾਰਾ ਚਮਕੌਰ ਖਾਲੀ ਕਰਾਇਆ, ਲੁੱਟਿਆ ਇਹਨਾਂ ਨੇ ਪਿੰਡ, ਰਸਦਾਂ ਲੁੱਟ ਲੀਆਂ, ਭਜਾ ਤੇ ਪਿੰਡ ਵਾਲੇ। ਜਾਨ ਬਚਾ ਕੇ ਸਾਰਾ ਚਮਕੌਰ ਖਾਲੀ ਹੋ ਗਿਆ, ਨਿਕਲ ਗਏ ਸੀ ਸਾਰੇ, ਚਮਕੌਰ ਖਾਲੀ ਕਰ ਲਿਆ ਇਹਨਾਂ ਨੇ। ਇਹ 21 ਦਸੰਬਰ ਜਿਹੜੀ ਰਾਤ ਲੰਘੀ ਹੈ, ਇਹਨਾਂ ਨੇ ਤੰਬੂ ਲਾ ਲਏ ਸੀ ਆਪੋ ਆਪਣੇ, ਘੇਰਾ ਪਾ ਲਿਆ ਸੀ ਵੀ ਹੁਣ ਗੜ੍ਹੀ ਦੇ ਆਲੇ ਦੁਆਲੇ ਘੇਰਾ ਪਾ ਲਿਆ, ਖਾਲੀ ਕਰਾ ਕੇ ਪਿੰਡ, ਕਹਿੰਦੇ ਹੁਣ ਨਹੀਂ ਜਾਣ ਦਿੰਦੇ। ਇਹ ਹੁਣ ਖਤਮ ਹੋ ਜੂ ਗੱਲ ਸਵੇਰ ਦਾ, ਬਸ ਦਿਨ ਚੜ੍ਹੇ ਸਹੀ, ਐਸਾ ਮੁਕਾਬਲਾ ਹੋਣਾ ਹੈ, ਖਤਮ ਹੋ ਜਾਣੀ ਹੈ ਖੇਡ ਸਾਰੀ। ਬਸ ਇਹ ਇੰਨਾ ਚਿਰ ਹੀ ਸੀ, ਬਸ ਅਨੰਦਪੁਰ ਤੋਂ ਚਮਕੌਰ ਤੱਕ ਹੀ ਪਹੁੰਚਣਾ ਸੀ, ਪਹੁੰਚ ਗਏ, ਹੁਣ ਕੱਲ੍ਹ ਖਤਮ ਹੋ ਜਾਣਾ ਕੰਮ। ਲੱਖਾਂ ਦੀ ਗਿਣਤੀ ਹੈ, ਥੋੜ੍ਹੇ ਜਿਹੇ ਬੰਦੇ ਅੰਦਰ। ਅੱਛਾ, ਇਹ ਇੱਕ ਭੇਤ ਰਿਹਾ, ਆਈਡੀਆ ਨਹੀਂ ਸੀ ਵੀ ਅੰਦਰ ਬੰਦੇ ਕਿੰਨੇ ਆ। ਆਈਡੀਆ ਨਹੀਂ ਉਹਨਾਂ ਨੂੰ ਲੱਗਿਆ ਵੀ 40 ਜਣਿਆਂ ਦਾ ਆਈਡੀਆ ਨਹੀਂ ਸੀ, ਇਹ ਨਹੀਂ ਸੀ ਪਤਾ ਵੀ ਕਿੰਨੇ ਆ। ਇਹ ਹੁਣ 500 ਬੰਦਾ ਅੰਦਰ ਹੈ ਕਿ 1000 ਬੰਦਾ ਅੰਦਰ ਹੈ, ਇਹ ਆਈਡੀਆ ਹੀ ਨਹੀਂ ਸੀ। ਇੰਨਾ ਸੀ ਵੀ ਗਿਣਤੀ ਦੇ ਸਿੱਖ ਦੇ, ਗਿਣਤੀ ਦੇ, ਪਰ ਪੱਕਾ ਨਹੀਂ ਪਤਾ ਸੀ। ਜਦੋਂ ਸਵੇਰ ਹੋਈ, ਫੇਰ ਨਗਾਰੇ ਤੇ ਚੋਟ ਲੱਗੀ। ਉਸ ਵੇਲੇ ਫਿਰ ਪਾਤਸ਼ਾਹ ਸਾਵਧਾਨ ਹੋਏ, ਸਾਰੇ ਸਿੱਖਾਂ ਨੂੰ ਕਾਇਮ ਕੀਤਾ, ਸਾਰਿਆਂ ਨੇ ਕਹਿੰਦੇ ਬਾਣੀ ਦਾ ਨਿਤਨੇਮ ਕੀਤਾ। ਜਿਉਂ ਹੀ ਦਿਨ ਚੜ੍ਹਿਆ, ਛੱਤ ਤੇ ਚੜ੍ਹ ਕੇ ਵੇਖਿਆ, ਭਾਈ ਦਇਆ ਸਿੰਘ ਨੇ ਆ ਕੇ ਆਖਿਆ, ਮਹਾਰਾਜ, ਧਰਤੀ ਨਹੀਂ ਦਿਸਦੀ, ਸਿਪਾਹੀ ਦਿਸਦੇ। ਆਲੇ ਦੁਆਲੇ ਕੋਈ ਥਾਂ ਖਾਲੀ ਨਹੀਂ, ਛੱਤਾਂ ਤੇ, ਕੋਠਿਆਂ ਤੇ। ਖੁੱਲ੍ਹੇ ਖੁੱਲ੍ਹੇ ਪਿੰਡ ਹੁੰਦੇ ਸੀ ਉਦੋਂ, ਰਾਜਸਥਾਨ ਵਾਂਗੂ ਦੂਰ ਦੂਰ ਘਰ ਹੁੰਦੇ ਸੀ। ਮਹਾਰਾਜ, ਹਰ ਪਾਸੇ ਸਿਪਾਹੀ ਸਿਪਾਹੀ ਦਿਸਦੇ, ਹਰ ਪਾਸੇ ਬਹੁਤ ਜ਼ਿਆਦਾ ਬੰਦੇ ਐ, ਗਿਣਤੀ ਤੋਂ ਬਾਹਰ ਹੀ ਕੰਮ ਹੈ। ਗਰੀਬ ਨਵਾਜ ਕਹਿੰਦੇ, ਫਿਰ ਹੁਣ ਅੱਠ ਅੱਠ ਸਿੰਘਾਂ ਦਾ ਜਥਾ ਜਾ ਕੇ ਜੂਝ ਕੇ ਸ਼ਹੀਦੀਆਂ ਪ੍ਰਾਪਤ ਕਰੀਏ।
10 ਲੱਖ ਫੌਜ ਸੀ, 8 ਜਣੇ ਜਾਂਦੇ ਸੀ, ਇੱਕ ਇੱਕ ਨੂੰ 1.25-1.25 ਲੱਖ ਆਉਂਦਾ ਸੀ ਗੁਰੂ। 10 ਲੱਖ ਨੂੰ ਜੇ 8 ਤੇ ਵੰਡ ਲਈਏ ਨਾ, ਤੇ 1.25-1.25 ਲੱਖ ਆਉਂਦਾ ਇੱਕ ਇੱਕ। ਪਹਿਲਾ ਜਥਾ ਗੁਰੂ ਸਾਹਿਬ ਨੇ ਤੋਰਿਆ। ਇਹ ਤੁਰੇ ਵੀ ਸਿੱਖ ਤਾਂ ਜਥਾ ਬਣਾ ਕੇ ਇਹ ਤੁਰੇ ਵੀ ਤਾਂ ਬਾਹਰ ਜਾ ਕੇ ਮੁਕਾਬਲਾ ਕਰੀਏ, ਜੇ ਨਾ ਬਾਹਰ ਨਿਕਲੇ ਤੇ ਉਹਨਾਂ ਨੇ ਦਰਵਾਜ਼ੇ ਤੋੜ ਕੇ ਅੰਦਰ ਆ ਜਾਣਾ। ਜੇ ਜਾਵਾਂਗੇ, ਜਿੰਨਾ ਹੋ ਸਕੇਗਾ ਡਟ ਕੇ ਮੁਕਾਬਲਾ ਕਰਾਂਗੇ, ਟਾਈਮ ਨਿਕਲੇਗਾ। ਪਹਿਲਾ ਜਥਾ 8 ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੱਜ ਵਾਲੇ ਦਿਨ ਸਵਖਤੇ ਸਵੇਰੇ ਪਹਿਲਾ 8 ਸਿੰਘਾਂ ਦਾ ਜਥਾ ਭੇਜਿਆ। ਗੜ੍ਹੀ ਦਾ ਦਰਵਾਜ਼ਾ ਖੋਲ੍ਹਣ ਦੀ ਡਿਊਟੀ ਭਾਈ ਜੀਵਨ ਸਿੰਘ ਦੀ ਸੀ, ਭਾਈ ਜੈਤਾ ਜੀ ਜਿਹਨੂੰ ਕਹਿੰਦੇ ਰੰਗਰੇਟੇ ਗੁਰੂ ਕੇ ਬੇਟੇ। ਉਹ ਦਰਵਾਜ਼ੇ ਤੇ ਖੜ੍ਹੇ ਸੀ। ਦਰਵਾਜ਼ਾ ਉਹਨਾਂ ਨੇ ਖੋਲ੍ਹਣਾ, ਜਿਉਂ ਹੀ ਜਥਾ ਅੱਠਾਂ ਦਾ ਬਾਹਰ ਜਾਂਦਾ ਸੀ, ਫਿਰ ਦਰਵਾਜ਼ਾ ਬੰਦ ਹੋ ਜਾਂਦਾ ਸੀ। ਅੱਠ ਸਿੰਘ ਨਿਕਲੇ, ਪਹਿਲਾਂ ਤੀਰਾਂ ਨਾਲ, ਫਿਰ ਬਰਛਿਆਂ ਨਾਲ, ਫਿਰ ਤਲਵਾਰ ਨਾਲ, ਫਿਰ ਛੋਟੇ ਸ਼ਸਤਰ ਵੀ ਉਹਨਾਂ ਦੇ ਕੋਲ ਸੀ ਕਮਰ ਕੱਸਿਆਂ ਵਾਲੇ। ਉਹਨਾਂ ਸ਼ਸਤਰਾਂ ਨਾਲ ਜਿੰਨਾ ਹੋ ਸਕਦਾ ਸੀ ਅੱਠੇ ਸਿੰਘ ਮੁਕਾਬਲਾ ਕਰਦੇ। ਕਈ ਅੱਠ ਸਿੰਘ, ਕਈ ਉਹਨਾਂ ਦੇ ਵਿੱਚੋਂ ਘੰਟਿਆਂ ਤੱਕ ਮੁਕਾਬਲਾ ਕਰਕੇ ਸ਼ਹੀਦ ਹੋਏ। ਹੁਣ ਇਹ ਅੱਠ ਸਿੰਘ ਸੀ ਸਿਰਫ। ਬੜ੍ਹਕ ਸ਼ੇਰਾਂ ਵਾਲੀ ਹੈ, ਹਿੰਮਤ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਭਰੀ ਹੋਈ ਹੈ, ਅਸ਼ੀਰਵਾਦ ਦੇ ਕੇ ਭੇਜਿਆ ਹੈ ਤੇ ਕੰਮ ਕਰਦਾ ਹੈ ਪਿਆਰ, ਫਿਊਲ ਹੈ ਪਿਆਰ ਦਾ। ਜਿੱਥੇ ਪਿਆਰ ਕੰਮ ਕਰਦਾ ਨਾ ਗੁਰਮੁਖੋ, ਉੱਥੇ ਪੈਸਾ ਨਹੀਂ ਕੰਮ ਕਰ ਸਕਦਾ। ਜਿੱਥੇ ਸੇਵਾਦਾਰ ਸੇਵਾ ਕਰਦੇ ਹੋਣਗੇ, ਉੱਥੇ ਤਨਖਾਹੀਆ ਬੰਦਾ ਉਵੇਂ ਕੰਮ ਕਰ ਸਕਦਾ। ਜਿੱਥੇ ਸੇਵਾਦਾਰ ਸੇਵਾ ਕਰਦੇ ਹੋਣਗੇ, ਉੱਥੇ ਤਨਖਾਹੀਆ ਬੰਦਾ ਉਵੇਂ ਕੰਮ ਨਹੀਂ ਕਰ ਸਕਦਾ। ਇਹ ਤੇ ਦੇਖਿਆ ਹੀ ਆਪਾਂ। ਹੁਣ ਜੇ ਕਹਿ ਦੋ ਵੀ ਸਰੋਵਰ ਸਾਰਾ ਸਾਫ਼ ਕਰਨਾ ਹੈ, ਪਿੱਛੇ ਜਿਹੇ ਕਾਰ ਸੇਵਾ ਚੱਲੀ ਸੀ, ਕਹਿੰਦੇ ਇਹ ਪਤਾ ਹੀ ਨਹੀਂ ਲੱਗਾ ਵੀ ਜਿਹੜੇ ਉਹਦੇ ਵਿੱਚੋਂ ਗਾਦ ਨਿਕਲੀ ਉਹ ਗਈ ਕਿੱਥੇ। ਇੰਨੇ ਲੋਕ ਆ ਗਏ ਇੱਕ ਦਿਨ 'ਚ ਹੀ ਕਰਕੇ ਸਾਫ਼ ਸਾਰਾ। ਉਹ ਜਿਹੜਾ ਬੰਦਾ ਪਿਆਰ 'ਚ ਗਿਆ, ਸੇਵਾ ਕਰਨ ਵਾਲਾ ਬੰਦਾ ਹੁੰਦਾ, ਉਹਦੀ ਰੀਸ ਕਿਵੇਂ ਕਰੋਗੇ?
ਪ੍ਰੋਬਲਮ ਪੈ ਜੇ ਮਾਂ ਪੁੱਤ ਤੇ, ਮਾਂ ਜਿਹੜੀ ਸਪੀਡ ਵਿੱਚ ਭੱਜ ਸਕਦੀ ਹੈ ਉੱਥੇ ਕੋਈ ਹੋਰ ਨਹੀਂ ਭੱਜ ਸਕਦਾ। ਪਿਓ ਨੂੰ ਪਤਾ ਮੇਰੇ ਪੁੱਤ ਨੂੰ ਅਟੈਕ ਆ ਗਿਆ ਤੇ ਹਸਪੀਟਲ ਨੂੰ ਭੱਜਣਾ ਹੋਵੇ, ਜਿੰਨੀ ਸਪੀਡ ਨਾਲ ਪਿਓ ਭੱਜ ਸਕਦਾ ਉਹ ਕੋਈ ਨਹੀਂ ਭੱਜ ਸਕਦਾ। ਪਿਆਰ ਹੈ ਜਿਹੜਾ, ਇਹ ਤੁਹਾਡੀ ਸਪੀਡ ਡਬਲ ਕਰ ਦਿੰਦਾ, ਤਾਕਤ ਡਬਲ ਕਰ ਦਿੰਦਾ। ਪਿਆਰ ਤੁਹਾਡੀ ਤਾਕਤ ਬਣਦਾ ਹੈ, ਪ੍ਰੇਮ ਤੁਹਾਡਾ ਮੋਟੀਵੇਸ਼ਨ ਬਣਦਾ ਹੈ। ਪ੍ਰੇਮ ਦੀ ਰਿਫਲੈਕਸ਼ਨ ਇਹ ਹੁੰਦੀ ਹੈ, ਪ੍ਰੇਮ ਰਿਫਲੈਕਟ ਕਰਦਾ ਹੈ, ਪ੍ਰੇਮ ਤੁਹਾਡਾ ਮੋਟੀਵੇਸ਼ਨ ਬਣਦਾ ਹੈ, ਜਿਉਣ ਦੀ ਚਾਹ ਬਣਦਾ ਪ੍ਰੇਮ। ਕਈਆਂ ਦਾ ਜਿਉਣ ਨੂੰ ਜੀ ਨਹੀਂ ਕਰਦਾ, ਅਸਲ 'ਚ ਇਹਨਾਂ ਦੇ ਅੰਦਰੋਂ ਪ੍ਰੇਮ ਮਰ ਗਿਆ। ਪ੍ਰੇਮ ਵਾਲੇ ਦੇ ਅੰਦਰ ਮੋਟੀਵੇਸ਼ਨ ਰਹਿੰਦਾ ਹੈ, ਜਿਉਣਾ ਹੈ ਆਪਣੇ ਪਿਆਰੇ ਲਈ, ਕਾਇਮ ਰਹਿੰਦਾ ਪ੍ਰੇਮ ਵਾਲਾ ਬੰਦਾ, ਲੱਗਿਆ ਰਹਿੰਦਾ। ਤੇ ਪ੍ਰੇਮ ਕਰਕੇ ਇਹ ਕਈ ਕਈ ਘੰਟਿਆਂ ਤੱਕ ਵੀ ਲੜਦੇ ਰਹੇ। ਇਹ ਲੜਨ ਨਹੀਂ ਗਏ ਸੀ, ਮਰਨ ਗਏ ਸੀ। ਜਿਹੜਾ ਲੜਨ ਆਏ ਉਹਦੇ ਨਾਲ ਤੇ ਤੁਸੀਂ ਲੜ ਲਓਗੇ, ਜਿਹੜਾ ਮਰਨ ਆਏ ਉਹਦੇ ਨਾਲ ਕਿਵੇਂ ਲੜੋਗੇ? ਫਰਕ ਹੈ ਨਾ ਬਹੁਤ। ਸਿਪਾਹੀ ਲੜਨ ਆਏ ਐ, ਸਿਪਾਹੀਆਂ ਨੂੰ ਕਈਆਂ ਨੂੰ ਤੇ ਇਹ ਵੀ ਲੱਗਦਾ ਵੀ ਗੁਰੂ ਗੋਬਿੰਦ ਸਿੰਘ ਹੈ ਕੌਣ ਨੇ, ਸਾਨੂੰ ਤੇ ਹੁਕਮ ਹੋਇਆ ਵੀ ਲੜਨਾ। ਕਈਆਂ ਨੂੰ ਤੇ ਪਤਾ ਹੀ ਨਹੀਂ, ਉਹ ਲੜਨ ਆਏ ਐ। ਗੁਰੂ ਗੋਬਿੰਦ ਸਿੰਘ ਵਾਲੇ ਲੜਨ ਨਹੀਂ ਗਏ ਤੇ ਮਰਨ ਗਏ, ਇਹ ਤੇ ਮਰਨ ਗਏ। ਉਹ ਜਿਹੜਾ ਲੜਨ ਆਏ ਉਹਦੇ ਨਾਲ ਤੇ ਲੜੀਏ, ਜਿਹੜਾ ਮਰਨ ਆਇਆ ਉਹਦੇ ਨਾਲ ਕੀ ਲੜੀਏ? ਉਹ ਤੇ ਜਿੱਧਰ ਨੂੰ ਹੁੰਦਾ ਚੱਲੀ ਜਾਂਦਾ, ਇਹਨੂੰ ਤੇ ਡਰ ਹੀ ਨਹੀਂ ਲੱਗਦਾ ਵੀ ਮੈਂ ਵੱਢਿਆ ਜਾਊਂ, ਇਹ ਤੇ ਤਿਆਰ ਹੀ ਬੈਠਾ ਵੀ ਮਰਨ ਚੱਲੇ ਆ। ਬੰਦਾ ਮਰਨ ਹੀ ਤੁਰ ਪਵੇ, ਉਹਨੂੰ ਤੁਸੀਂ ਦੱਸੋ ਕੀ ਕਰੋਗੇ ਤੁਸੀਂ ਉਹਦਾ, ਜਿਹੜਾ ਆ ਹੀ ਮਰਨ ਜਾਵੇ। ਤੇ ਮਹਾਰਾਜ ਵਾਲੇ ਜਿਹੜੇ ਸੀ ਇੱਧਰ ਵਾਲੇ, ਇਹ ਕਹਿੰਦੇ ਸੀ ਲੜਨ ਨਹੀਂ ਚੱਲੇ, ਮਰਨ ਚੱਲੇ ਆ। ਇਹ ਤਿਆਰੀ ਕਰਕੇ ਜਾਂਦੇ ਸੀ, ਸੋਚ ਕੇ ਜਾਂਦੇ ਸੀ, ਵਾਪਸ ਨਹੀਂ ਆਉਣਾ। ਉਧਰ ਵਾਲੇ ਕਹਿੰਦੇ ਸੀ ਜੇ ਕੁਝ ਲੜਾਂਗੇ ਬਾਦਸ਼ਾਹ ਖੁਸ਼ ਹੋਊ, ਬਾਦਸ਼ਾਹ ਖੁਸ਼ ਹੋਏਗਾ ਸਾਨੂੰ ਇਨਾਮ ਦੇਵੇਗਾ। ਉਹ ਇਨਾਮ ਮੰਗਦੇ ਐ, ਜਾਗੀਰਾਂ ਮੰਗਦੇ ਐ, ਪੈਸਾ ਮੰਗਦੇ ਐ। ਇਹ ਮੰਗਦੇ ਹੀ ਕੁਛ ਨਹੀਂ। ਇਹ ਕਹਿੰਦੇ ਬਾਦਸ਼ਾਹ ਤੁਹਾਡਾ ਕਰਜ਼ਾ ਲਾਹੁਣਾ, ਤੁਸੀਂ ਸਾਨੂੰ ਗਲਵੱਕੜੀਆਂ ਪਾਈਆਂ, ਪਿਆਰ ਕੀਤਾ, ਤੁਸੀਂ ਸਾਨੂੰ ਜੋ ਦੇਤਾ ਦੇਤਾ, ਹੁਣ ਤੇ ਅਸੀਂ ਜ਼ਿੰਦਗੀ ਦੇਣੀ ਹੈ ਬਸ। ਇਹਨਾਂ ਦੇ ਮੰਗਣਾ ਥੋੜਾ ਵੀ ਬਾਦਸ਼ਾਹ ਖੁਸ਼ ਕਰਨਾ ਹੈ, ਬਾਦਸ਼ਾਹ ਫਿਰ ਸਾਨੂੰ ਆਹ ਦਊ, ਸਾਨੂੰ ਆਹ ਦਊ। ਇਹ ਕਹਿੰਦੇ ਕਲਗੀਆਂ ਵਾਲਾ ਸਾਰਾ ਕੁਝ ਦਈ ਬੈਠਾ, ਹੁਣ ਤੇ ਸਾਡੀ ਵਾਰੀ ਹੈ। ਗੁਰੂ ਗੋਬਿੰਦ ਸਿੰਘ ਤੇ ਦਈ ਬੈਠੇ ਸਾਨੂੰ ਸਾਰਾ ਕੁਝ, ਹੁਣ ਤੇ ਸਾਡੀ ਵਾਰੀ ਹੈ। ਤੇ ਜਦੋਂ ਮਰਨ ਤੱਕ ਗੱਲ ਚਲੇ ਜਾਂਦੀ ਨਾ, ਫਿਰ ਕੁਝ ਨਹੀਂ ਰਹਿੰਦਾ ਕੋਈ। ਫਿਰ ਬੰਦਾ ਬਚਾ ਕੇ ਨਹੀਂ ਨਾ ਲੜਦਾ ਵੀ ਸੱਟ ਨਾ ਵੱਜ ਜੇ, ਬਾਂਹ ਬਚਾ ਲਓ, ਲੱਤ ਬਚਾ ਲਓ, ਫਿਰ ਐ ਨਹੀਂ ਨਾ ਬੰਦਾ ਲੜਦਾ।
ਇਹ ਅੱਠੇ ਦੇ ਅੱਠੇ ਜੂਝ ਕੇ ਸ਼ਹੀਦੀ ਪ੍ਰਾਪਤ ਕਰ ਗਏ। ਫਿਰ ਦੂਜਾ ਜਥਾ ਤਿਆਰ ਹੋਇਆ ਅੱਠ ਸਿੰਘਾਂ ਦਾ। ਮਹਾਰਾਜ, ਸਾਨੂੰ ਆਗਿਆ ਦੇ ਦਿਓ। ਲਓ ਜੀ, ਉਹ ਵੀ ਤੁਰ ਪਏ। ਅੱਠੇ ਦੇ ਅੱਠੇ ਜੂਝ ਕੇ ਸ਼ਹੀਦੀ ਪ੍ਰਾਪਤ ਕਰ ਗਏ। ਤੀਜਾ ਜਥਾ ਤਿਆਰ ਹੋ ਰਿਹਾ, ਕਮਰ ਕੱਸੇ ਕਰ ਰਿਹਾ। ਬਾਬਾ ਅਜੀਤ ਸਿੰਘ ਜੀ ਆਏ, 18 ਸਾਲ ਦੇ ਹੋਏ ਨਹੀਂ, 17 ਸਾਲ 10 ਮਹੀਨੇ 15 ਦਿਨ ਦੀ ਉਮਰ। 17 ਸਾਲ 10 ਮਹੀਨੇ 15 ਦਿਨ ਦੀ ਉਮਰ ਹੈ ਬਾਬਾ ਅਜੀਤ ਸਿੰਘ ਦੀ। ਅੱਜ ਉਹ ਆ ਗਏ ਤੇ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਨੂੰ ਅੱਠ ਸਿੰਘਾਂ ਦਾ ਜਿਹੜਾ ਆ ਜਥਾ ਚੱਲਿਆ ਨਾ, ਇਹਦੇ ਨਾਲ ਜਾਣ ਦੀ ਆਗਿਆ ਦੇ ਦਿਓ, ਜੂਝ ਕੇ ਸ਼ਹੀਦੀ ਪ੍ਰਾਪਤ ਕਰਨ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅਜੀਤ ਸਿੰਘ ਨੂੰ ਐਦਾਂ ਫੜ ਕੇ ਮੋਢਿਆਂ ਤੋਂ, ਪਾਤਸ਼ਾਹ ਦੇ ਬਰਾਬਰ ਦਾ ਕੱਦ ਹੈ, ਕਲਗੀਆਂ ਵਾਲੇ ਪਾਤਸ਼ਾਹ ਤੋਂ ਵੀ ਥੋੜਾ ਜਿਹਾ ਉੱਪਰ ਨੂੰ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੱਦ ਇਤਿਹਾਸਕਾਰ ਲਿਖਦੇ ਐ 5 ਫੁੱਟ 10 ਇੰਚ, 10-11 ਇੰਚ ਦੇ ਬਰਾਬਰ, ਇਹ 10 ਤੋਂ 11 ਇੰਚ ਤੱਕ ਸੀ। ਉਹਨਾਂ ਦੇ ਬਾਣਾ ਚੋਲੇ ਜਿਹੜੇ ਪਏ ਆ, ਉਹਨਾਂ ਦੀ ਮਿਣਤੀ ਕਰਕੇ ਵੇਖਿਆ ਜਾਂਦਾ ਤਾਂ ਉਹਨਾਂ ਦਾ ਤਕਰੀਬਨ ਕੱਦ 5 ਫੁੱਟ 10 ਜਾਂ 11 ਇੰਚ ਬਣਦਾ ਹੈ। ਤੇ ਬਾਬਾ ਅਜੀਤ ਸਿੰਘ ਉਦੋਂ ਵੀ ਕੱਦ ਤਾਂਹ ਕੱਢਦਾ ਥੋੜਾ ਜਿਹਾ, ਪਾਤਸ਼ਾਹ ਤੋਂ ਵੀ ਕੱਦ ਥੋੜਾ ਲੰਬਾ ਹੈ। ਤੇ ਕਹਿੰਦੇ ਗੁਰੂ ਗੋਬਿੰਦ ਸਿੰਘ ਨੇ ਐਦਾਂ ਮੋਢਿਆਂ ਤੋਂ ਫੜ ਕੇ ਆਖਿਆ, ਪੁੱਤਰਾ, ਜਦੋਂ ਤੂੰ ਹੋਇਆ ਸੈਂ ਨਾ, ਉਦੋਂ ਮੈਂ ਪਹਿਲੀ ਜੰਗ ਜਿੱਤੀ ਸੀ।
ਸਤਿ ਸ੍ਰੀ ਅਕਾਲ।
ਹਾਂਜੀ, ਇੱਕ ਬੇਨਤੀ ਜ਼ਰੂਰ ਮੈਂ ਵਿੱਚ ਦੀ ਕਰਾਂਗਾ। 10 ਵਜੇ ਹੈ, 10 ਵੱਜ ਕੇ 10 ਮਿੰਟ, ਤਕਰੀਬਨ 2 ਘੰਟੇ ਦੇ ਨੇੜੇ ਲੰਘ ਗਿਆ ਸਮਾਂ, ਪਤਾ ਹੀ ਨਹੀਂ ਲੱਗਿਆ ਟਾਈਮ ਕਿੱਧਰ ਭੱਜਿਆ ਜਾਂਦਾ ਹੈ, ਰੁਕਦਾ ਹੀ ਨਹੀਂ, ਨਹੀਂ ਤੇ ਫੜ ਕੇ ਰੋਕ ਲਈਏ, ਰੁਕਦਾ ਹੀ ਨਹੀਂ, ਭੱਜਿਆ ਹੀ ਜਾਂਦਾ। ਤੇ ਆਪਾਂ ਬਹੁਤਾ ਵੀ ਸਮਾਂ ਨਹੀਂ ਲਾਉਣਾ ਵੀ ਇੱਥੇ 12 ਵੱਜਣੇ ਆ, ਪਰ ਥੋੜਾ ਇਹ ਟਿਕਾ ਬਣਾ ਕੇ ਐਦਾਂ ਬਾਬਾ ਅਜੀਤ ਸਿੰਘ ਜੀ ਨੂੰ ਮੋਢਿਆਂ ਤੋਂ ਫੜ ਕੇ ਦਸ਼ਮੇਸ਼ ਜੀ ਕਹਿਣ ਲੱਗੇ, ਪੁੱਤਰਾ, ਜਦੋਂ ਤੂੰ ਹੋਇਆ ਸੀ, ਮੈਂ ਪਹਿਲੀ ਜੰਗ ਜਿੱਤੀ ਸੀ ਉਦਣ।
ਮੈਂ ਮੈਦਾਨੇ ਜੰਗ ਵਿੱਚੋਂ ਮੁੜਿਆ ਤੇ ਮੈਨੂੰ ਘਰੋਂ ਖਬਰ ਮਿਲੀ ਪੁੱਤਰ ਹੋਇਆ। ਗੁਰੂ ਗੋਬਿੰਦ ਸਿੰਘ ਕਹਿੰਦੇ, ਮੈਂ ਜੰਗ ਚੋਂ ਮੁੜਿਆ ਸੀ ਜਿੱਦਣ ਮੈਨੂੰ ਤੇਰਾ ਸੁਨੇਹਾ ਮਿਲਿਆ ਸੀ ਕਿ ਪੁੱਤ ਹੋਇਆ, ਤੇ ਮੈਂ ਉਦਣ ਜਿੱਤ ਕੇ ਆਉਣ ਦੀ ਖੁਸ਼ੀ ਵਿੱਚ ਘਰੇ ਪੁੱਤ ਹੋਇਆ ਸੀ, ਉਦੋਂ ਫਿਰ ਮੈਂ ਜਿੱਤ ਕੇ ਆਇਆ ਸੀ ਤੇ ਮੈਂ ਤੇਰਾ ਨਾਂ ਉਦਣ ਅਜੀਤ ਸਿੰਘ ਰੱਖਿਆ ਸੀ। ਪੁੱਤ, ਆਪਣਾ ਨਾਂ ਸਫਲ ਕਰੀਂ, ਜੋ ਪੜ੍ਹਾਇਆ ਪੜ੍ਹਿਆ, ਕਾਇਮ ਰਹੀਂ। ਉਹਨੇ ਮੱਥਾ ਟੇਕਿਆ ਗੁਰੂ ਸਾਹਿਬ ਨੂੰ, ਨਮਸਕਾਰ ਕਰਨ ਲੱਗਾ, ਜਿਵੇਂ ਸਿੱਖ ਮੱਥਾ ਟੇਕਦੇ ਸੀ ਉਵੇਂ ਹੀ ਮੱਥਾ ਟੇਕਿਆ। ਚਰਨਾਂ ਤੇ ਸਿਰ ਰੱਖ ਕੇ ਨਮਸਕਾਰ ਕੀਤੀ, ਮੋਢਿਆਂ ਤੋਂ ਫੜ ਕੇ ਗੁਰੂ ਸਾਹਿਬ ਨੇ ਗਲ ਨਾਲ ਲਾਇਆ, ਗਲਵੱਕੜੀ ਪਾ ਕੇ ਫਿਰ ਆਪਣੇ ਪੁੱਤ ਨੂੰ ਤਿਆਰ ਬਰ ਤਿਆਰ ਕਰਕੇ, ਕਹਿੰਦੇ ਆਪ ਤੀਰਾਂ ਦਾ ਵੱਡਾ ਭੱਥਾ, ਤੀਰ ਕਾਫੀ ਵੱਡੀ ਗਿਣਤੀ 'ਚ, ਵੱਡਾ ਭੱਥਾ ਭਰ ਕੇ ਤੀਰਾਂ ਦਾ, ਐ ਚਿਣ ਚਿਣ ਕੇ ਤੀਰ ਪਾਏ ਵੀ ਆ ਤੀਰ ਭਰਤੇ, ਕਮਾਨ ਸੈੱਟ ਕੀਤੀ, ਵਧੀਆ ਇੱਕ ਨੇਜਾ ਹੱਥ 'ਚ ਫੜਾਇਆ, ਤਲਵਾਰ ਗੁਰੂ ਸਾਹਿਬ ਨੇ ਫੜਾਈ, ਕਮਰ ਕੱਸੇ ਵਾਲੇ ਸ਼ਸਤਰ ਸਾਰੇ ਉਹ ਵੀ ਫਿੱਟ ਕੀਤੇ, ਸਾਰਾ ਤਿਆਰ ਬਰ ਤਿਆਰ ਕਰਕੇ ਗੁਰੂ ਸਾਹਿਬ ਨੇ ਆਪ ਹੱਥੀਂ ਤਿਆਰ ਕਰਕੇ ਪੂਰਾ, ਜਿਵੇਂ ਲਾੜੀ ਮੌਤ ਵਿਆਹੁਣ ਵਾਸਤੇ ਚੱਲੇ, ਜਿਵੇਂ ਕੋਈ ਵਿਆਹ ਵਾਸਤੇ ਤਿਆਰ ਕਰਦਾ ਨਾ, ਆਪਣੇ ਹੱਥੀਂ, ਕਿਸੇ ਤੇ ਨਹੀਂ, ਆਪ ਆ ਕਮਰ ਕੱਸਾ ਹੋਰ ਕੱਸ ਲੈ ਮਾੜਾ ਜਿਹਾ, ਆ ਕਰ, ਐ ਕਰ, ਆ ਐ, ਪੂਰਾ ਚੈੱਕ ਕਰ ਕਰਕੇ ਭੇਜ ਰਹੇ ਆ। ਔਖਾ ਲੱਗਦਾ, ਇਹ ਕਹਿਣਾ ਹੀ ਸੌਖਾ ਗੁਰੂ, ਇਹ ਕਹਿਣਾ ਹੀ ਸੌਖਾ। ਬੱਚਿਆਂ ਨੂੰ ਐ ਤੋਰਨਾ ਖੇਡ ਨਹੀਂ ਪਈ ਹੁੰਦੀ। ਲੋਕੀ ਤੇ ਏਅਰਪੋਰਟਾਂ ਤੇ ਭੁੱਬਾਂ ਮਾਰ ਮਾਰ ਰੋਂਦੇ ਆ, ਨਾਲੇ 2 ਸਾਲ ਲਈ ਚੱਲੇ ਆ। ਕਿਤੇ ਬੱਚੇ ਤੋਰਨੇ ਸੌਖੇ ਨਹੀਂ ਹੁੰਦੇ, ਗੱਲਾਂ ਹੀ ਨੇ। ਅਹਿਸਾਸ ਕਰਕੇ ਵੇਖਿਓ, ਇਹ ਫੀਲ ਕਰਕੇ ਵੇਖਿਓ ਵੀ ਐ ਤਿਆਰ ਕਰਕੇ ਪੁੱਤ ਭੇਜਣੇ ਖੇਡ ਨਹੀਂ ਪਈ। ਗੁਰੂ ਸਾਹਿਬ ਨੇ ਅਜੀਤ ਸਿੰਘ ਨੂੰ ਫਿਰ ਅੱਠ ਸਿੰਘ ਜਿਹੜੇ ਚੱਲੇ ਸੀ, ਸੱਤ ਉਹ ਤੇ ਅੱਠਵਾਂ ਅਜੀਤ ਸਿੰਘ ਨਾਲ ਭੇਜਿਆ। ਤੁਰਨ ਲੱਗੇ, ਫੇਰ ਗਲਵੱਕੜੀ ਪਾ ਕੇ ਮਿਲੇ, ਸਾਰਿਆਂ ਨੂੰ ਮਿਲੇ, ਸਾਰਿਆਂ ਨੂੰ ਥਾਪੜੇ ਦਿੱਤੇ। ਉਹ ਬਾਹਰ ਨੂੰ ਤੁਰ ਪਿਆ। ਮਹਾਰਾਜ ਉੱਚੀ ਗੜ੍ਹੀ ਨੂੰ ਹੋਣ ਲੱਗੇ, ਉੱਪਰ ਨੂੰ ਜਾਣ ਲੱਗੇ। ਸਿੰਘ ਕਹਿੰਦੇ, ਮਹਾਰਾਜ, ਤਾਰੇ ਗਿਣੇ ਜਾ ਸਕਦੇ ਐ, ਆ ਰਹੇ ਤੀਰ ਨਹੀਂ ਗਿਣੇ ਜਾ ਸਕਦੇ, ਉੱਤੇ ਜਾਓਗੇ ਤੀਰ ਬਹੁਤ ਆ ਰਹੇ ਐ। ਮਹਾਰਾਜ ਕਹਿੰਦੇ, ਨਹੀਂ, ਮੈਂ ਵੇਖਣਾ ਹੈ, ਮੈਂ ਵੇਖਣਾ ਹੈ। ਕੀ ਵੇਖਣਾ ਹੈ? ਇਹ ਕਿੰਨੇ ਕੁ ਫੱਟ ਖਾਊ, ਲੜਦਾ ਕਿਵੇਂ ਹੈ ਅੱਜ, ਅੱਜ ਲੜੂ ਕਿਵੇਂ, ਮੈਂ ਵੇਖਣਾ ਹੈ। ਬੜਾ ਔਖਾ ਹੈ।
ਬੰਦਾ ਟੀਕਾ ਲੱਗਣ ਲੱਗੇ ਨਾ ਪੁੱਤ ਨੂੰ, ਪਿਓ ਕੇ ਬਾਹਰ ਨੂੰ ਨਿਕਲ ਜਾਂਦਾ, ਡਾਕਟਰ ਨੂੰ ਕਹਿੰਦਾ, ਤੂੰ ਆਪੇ ਹੀ ਲਾ ਦੇ, ਇਹ ਰੋਊ, ਮੇਰੇ ਤੋਂ ਵੇਖਿਆ ਨਹੀਂ ਜਾਣਾ। ਇਹਨੇ ਚੀਕ ਮਾਰਨੀ ਹੈ, ਮੇਰੇ ਤੋਂ ਵੇਖਿਆ ਨਹੀਂ ਜਾਣਾ। ਬੱਚਾ ਰੋਂਦਾ ਬੇਝੱਲ ਨਹੀਂ ਹੁੰਦਾ। ਮਹਾਰਾਜ ਕਹਿੰਦੇ, ਮੈਂ ਵੇਖਣਾ ਹੈ ਭਲਾ ਲੜਦਾ ਕਿਵੇਂ ਹੈ, ਜੂਝਦਾ ਕਿਵੇਂ ਹੈ। ਉੱਤੇ ਜਾ ਕੇ ਫਿਰ ਸ਼ਸਤਰ ਵਿੱਦਿਆ ਖੇਡਦਿਆਂ ਨੂੰ ਤੇ ਕਈ ਵਾਰੀ ਵੇਖਿਆ ਸੀ, ਅੱਜ ਲੜਦਿਆਂ ਨੂੰ ਦਸ਼ਮੇਸ਼ ਜੀ ਨੇ ਅਜੀਤ ਸਿੰਘ ਨੂੰ ਵੇਖਿਆ। ਜਿੰਨੇ ਤੀਰ ਸੀ ਉਹ ਚਲਾਉਂਦਾ ਰਿਹਾ। ਪਛਾਣ ਗਏ ਸੀ ਗੁਰੂ ਗੋਬਿੰਦ ਸਿੰਘ ਦਾ ਪੁੱਤ ਆ ਗਿਆ। ਬਾਹਰ ਨਿਕਲਣ ਸਾਰ ਹੀ ਵੇਖ ਲਿਆ ਸੀ, ਕਹਿੰਦੇ ਪੁੱਤ ਹੈ ਉਹਨਾਂ ਦਾ, ਚਿਹਰਾ ਕਲਗੀਆਂ ਵਾਲੇ ਪਾਤਸ਼ਾਹ ਵਰਗਾ ਹੈ। ਸਾਰੇ ਕਹਿੰਦੇ ਸੀ ਉਹ ਉਹਨਾਂ ਦਾ ਬੇਟਾ, ਪੁੱਤ ਹੈ, ਫਰਜ਼ੰਦ ਹੈ ਗੁਰੂ ਗੋਬਿੰਦ ਸਿੰਘ ਦਾ। ਇਹ ਅੱਜ ਦਾ ਦਿਨ ਹੈ, ਦੁਪਹਿਰ ਦਾ ਸਮਾਂ ਸੀ। ਬਾਬਾ ਅਜੀਤ ਸਿੰਘ ਸਾਰੇ ਤੀਰ ਜਿਹੜੇ ਸੀ ਵਾਰੀ-ਵਾਰੀ ਚਲਾਉਂਦੇ ਰਹੇ। ਕਈਆਂ ਨੂੰ ਵਿੰਨ੍ਹਦਾ ਇੱਕ ਇੱਕ ਤੀਰ ਗਿਆ, ਸਾਰਾ ਤੀਰਾਂ ਦਾ ਭੱਥਾ ਖਤਮ ਹੋ ਗਿਆ। ਕਮਾਨ ਸਿੱਟਤੀ ਪਰੇ, ਫੇਰ ਬਰਛਾ ਚੱਕਿਆ, ਉਹ ਜਿੰਨਾ ਹੋ ਸਕਿਆ ਉਹਦੇ ਨਾਲ ਲੜੇ। ਕਿਸੇ ਬੰਦੇ ਨੇ ਸੰਜੋ ਪਾਈ ਸੀ, ਉਹਦੇ ਵਿੱਚ ਦੀ ਤੇ ਲੰਘਿਆ, ਪਰ ਜਦੋਂ ਐਂ ਲੱਗਣ ਲੱਗੇ ਤੇ ਬਰਛਾ ਟੁੱਟ ਗਿਆ। ਕਹਿੰਦੇ ਬਰਛਾ ਟੁੱਟਣ ਤੋਂ ਬਾਅਦ ਬਾਬਾ ਅਜੀਤ ਸਿੰਘ ਨੇ ਫਿਰ ਤਲਵਾਰ ਕੱਢ ਲਈ। ਤਲਵਾਰ ਨਾਲ ਲੜਦੇ ਰਹੇ। ਲੜਦਿਆਂ ਲੜਦਿਆਂ ਜਦੋਂ ਤਲਵਾਰ ਵੀ ਡਿੱਗੀ, ਫਿਰ ਕਮਰ ਕੱਸੇ ਵਾਲੇ ਹਥਿਆਰ ਕੱਢ ਕੇ ਵੀ ਲੜਦੇ ਰਹੇ। ਫਿਰ ਉਹ 200 ਬੰਦਾ ਕਹਿੰਦੇ ਇਕੱਠਾ, 200 ਬੰਦੇ ਨੇ ਇਕੱਠੇ ਨੇ ਬਾਬਾ ਅਜੀਤ ਸਿੰਘ ਤੇ ਹਮਲਾ ਕੀਤਾ। ਉੱਤੇ ਗੜ੍ਹੀ ਦੇ ਖੜ੍ਹੇ ਵੇਖਦੇ ਸੀ, ਕੋਈ ਤੀਰ ਮਾਰੇ, ਕੋਈ ਬਰਛਾ ਮਾਰੇ, ਸਿਰ ਤੋਂ ਲੈ ਕੇ ਪੈਰਾਂ ਤੱਕ ਐ ਖੂਨ ਨਾਲ ਭਿੱਜੇ ਹੋਏ ਸੀ, ਜਿਵੇਂ ਰੰਗ ਦਾ ਕੋਈ ਭਰਿਆ ਐ ਪਾ ਦੇਵੇ ਨਾ ਉੱਤੇ, ਐ ਲਾਲ ਪੂਰਾ ਸਰੀਰ ਹੋਇਆ, ਪੂਰਾ ਸਰੀਰ। ਤੇ ਮਹਾਰਾਜ ਉੱਚੀ ਗੜ੍ਹੀ ਤੋਂ ਖੜ੍ਹ ਕੇ ਆਪਣੇ ਪੁੱਤ ਨੂੰ, ਦਿਨ ਦਾ ਟਾਈਮ ਸੀ, ਦੁਪਹਿਰ ਦਾ ਟਾਈਮ ਸੀ, ਆਪਣੇ ਪੁੱਤ ਨੂੰ ਸ਼ਹੀਦ ਹੁੰਦਿਆਂ ਵੇਖਦੇ ਐ। ਐਦਾਂ ਹੀ ਜਦੋਂ ਧਰਤੀ ਤੇ ਡਿੱਗਿਆ, ਐਦਾਂ ਦੂਰੋਂ ਗੁਰੂ ਗੋਬਿੰਦ ਸਿੰਘ ਵੱਲ ਵੇਖਦਿਆਂ ਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਜਿਉਂ ਹੀ ਬਾਬਾ ਅਜੀਤ ਸਿੰਘ ਧਰਤੀ ਤੇ ਡਿੱਗਦੇ ਐ, ਪਾਤਸ਼ਾਹ ਗੱਜ ਕੇ ਜੈਕਾਰਾ ਬੁਲਾਉਂਦੇ ਐ। ਚੜ੍ਹਦੀ ਕਲਾ ਨਾਲ ਜਦੋਂ ਜੈਕਾਰਾ ਬੁਲਾਉਂਦੇ ਐ, ਥੱਲੇ ਸਿੰਘਾਂ ਦੀ ਹਿੰਮਤ ਨਹੀਂ ਪੈਂਦੀ, ਬੋਲੀਏ ਕਿਵੇਂ, ਵਾਪਸ ਸਤਿ ਸ੍ਰੀ ਅਕਾਲ ਕਿਵੇਂ ਕਹਿਣਾ। ਉਹ ਬੋਲੇ ਸੋ ਨਿਹਾਲ ਵੀ ਆਪ ਹੀ ਕਹਿੰਦੇ ਐ ਤੇ ਸਤਿ ਸ੍ਰੀ ਅਕਾਲ ਵੀ ਆਪ ਹੀ ਕਹਿੰਦੇ। ਉਹਨਾਂ ਨੂੰ ਲੱਗਦਾ ਵੀ ਪੁੱਤ ਸ਼ਹੀਦ ਹੋਇਆ, ਅੱਖਾਂ ਚੋਂ ਪਾਣੀ ਆ ਗਿਆ ਸਿੰਘਾਂ ਦੇ ਵੇਖ ਕੇ, ਮਹਾਰਾਜ ਅਜੀਤ ਸਿੰਘ ਗਿਆ। ਜਦੋਂ ਮਹਾਰਾਜ ਥੱਲੇ ਆਏ, ਖੁਸ਼ ਨੇ, ਮੇਰਾ ਪੁੱਤ ਸ਼ਹੀਦ ਹੋ ਗਿਆ। ਬੜੇ ਫੱਟ ਖਾਧੇ, ਐਦਾਂ ਐਦਾਂ ਲੜਿਆ, ਸੋਚਿਆ ਨਹੀਂ ਸੀ ਐਦਾਂ ਲੜੂ, ਸੋਚਿਆ ਨਹੀਂ ਸੀ ਐਂ ਕਰੂ। ਕਲਗੀਆਂ ਵਾਲੇ ਪਾਤਸ਼ਾਹ ਐਦਾਂ ਬੜੇ ਮਾਣ ਨਾਲ ਦੱਸਦੇ ਐ। ਇੰਨੇ ਨੂੰ ਕਹਿੰਦੇ ਬਾਬਾ ਜੀ ਜੁਝਾਰ ਸਿੰਘ ਖੜੇ ਐ। ਉਹ ਕਹਿੰਦੇ, ਮਹਾਰਾਜ, भैया से बिछड़ कर हमें जीना नहीं आता, खाना नहीं, सोना नहीं, पीना नहीं आता। ਕਲਗੀਆਂ ਵਾਲਿਓ, ਕਾਣੀ ਵੰਡ ਮਹਾਰਾਜ ਕਰਤੀ। ਇਕੱਠੇ ਰਹੇ, ਇਕੱਠੇ ਖੇਡੇ, ਇਕੱਠੇ ਪਲੇ, ਇਕੱਠਾ ਸਾਰਾ ਕੁਝ ਸਿੱਖਿਆ। ਅੱਜ ਜਾਣ ਦੀ ਵਾਰੀ ਆਈ ਤੇ ਕੱਲੇ ਕੱਲੇ ਕਰਤੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਪੁੱਤ ਜਾਣ ਕੇ ਪੁੱਛਦੇ, ਤੈਨੂੰ ਅਜੇ ਲੜਨਾ ਤੇ ਆਉਂਦਾ ਨਹੀਂ। ਕਹਿੰਦੇ, ਮਹਾਰਾਜ, ਲੜਨਾ ਨਹੀਂ ਆਉਂਦਾ, ਮਰਨਾ ਤੇ ਆਉਂਦਾ ਹੀ ਹੈ। ਜਾਣ ਦਿਓ, ਮੈਂ ਨਹੀਂ ਰਹਿ ਸਕਦਾ ਆਪਣੇ ਭਰਾ ਬਿਨਾਂ, ਇਕੱਠੇ ਰਹੇ ਆ, ਮੈਨੂੰ ਆਗਿਆ ਦਿਓ। ਇਹ 14 ਸਾਲ ਦੀ ਉਮਰ ਹੈ, 15 ਦੇ ਹੋਏ ਨਹੀਂ ਅਜੇ, ਕੁਝ ਮਹੀਨਿਆਂ ਦੇ ਹੋਏ ਸੀ। ਬਸ ਫਿਰ ਬਾਬਾ ਜੁਝਾਰ ਸਿੰਘ ਨੂੰ ਉੱਠ ਜਾ ਅਜੀਤ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਆ ਕਵਿਤਾ ਸੁਣੋ, ਉੱਠ ਜਾ ਅਜੀਤ, ਹੋ ਜਾ ਤਿਆਰ, ਮਗਰੇ ਹੀ ਤੇਰੇ ਆਉਂਦਾ ਜੁਝਾਰ, ਉੱਠ ਜਾ। ਇਹ ਬਾਬਾ ਅਜੀਤ ਸਿੰਘ ਜੀ ਨੂੰ ਜਦੋਂ ਤੋਰ ਰਹੇ ਸੀ ਕਲਗੀਆਂ ਵਾਲੇ ਪਾਤਸ਼ਾਹ ਨੂੰ, ਫਿਰ ਜੁਝਾਰ ਸਿੰਘ ਨੂੰ ਤਿਆਰ ਬਰ ਤਿਆਰ ਕਰਕੇ ਪਾਤਸ਼ਾਹ ਤੋਰਦੇ ਐ। ਉਸ ਵੇਲੇ ਦਾ ਜਿਹੜਾ ਨਕਸ਼ਾ ਹੈ, ਉਹ ਅਹਿਸਾਸ ਕਵੀ ਦੀ ਕਲਮ ਹੈ, ਉਸ ਸਮੇਂ ਦਾ ਨਕਸ਼ਾ ਹੈ, ਉਹਨੂੰ ਧਿਆਨ ਨਾਲ ਵੇਖਣਾ ਜਰਾ।
ਉੱਠ ਜਾ ਅਜੀਤ, ਹੋ ਜਾ ਤਿਆਰ। ਉੱਠ ਜਾ ਅਜੀਤ, ਹੋ ਜਾ ਤਿਆਰ, ਮਗਰ ਹੀ ਤੇਰੇ ਆਉਂਦੇ ਜੁਝਾਰ। ਉੱਠ ਜਾ ਅਜੀਤ, ਹੋ ਜਾ ਤਿਆਰ, ਉੱਠ ਜਾ ਅਜੀਤ। ਉੱਠ ਜੋ ਤੁਹਾਨੂੰ ਨੇਜ਼ੇ ਫੜਾਵਾਂ,
ਵਾਹ।
ਭੱਥੇ ਤੀਰਾਂ ਦੇ ਮੈਂ ਗਲ ਲਟਕਾਵਾਂ। ਆਹੂੰ ਲੱਥਣਗੇ ਮਾਰੋ ਮਾਰ, ਮਗਰ ਹੀ ਤੇਰੇ ਆਉਂਦੇ ਜੁਝਾਰ, ਉੱਠ ਜਾ ਜੀ, ਹੋ ਜਾ ਤਿਆਰ। ਮਗਰ ਹੀ ਤੇਰੇ ਆਉਂਦੇ ਜੁਝਾਰ, ਉੱਠ ਜਾ ਜੀ। ਨਾਲ ਤੀਰਾਂ ਦੇ।